ਜੇ ਤੁਸੀਂ ਔਖੇ ਟਾਈਮ 'ਚ ਨਹੀਂ ਆਪਣੇ ਲੋਕਾਂ ਨਾਲ ਮਤਲਬ ਕੰਮ ਆਉਂਦੇ, ਉਹਨਾਂ ਦੀ ਸੇਵਾ 'ਚ ਨਹੀਂ ਹਾਜ਼ਰ ਹੁੰਦੇ, ਤਾਂ ਫਿਰ ਲੋਕ ਇਹ ਸਮਝਦੇ ਆ ਕਿ ਯਾਰ ਤੁਸੀਂ ਨਾ ਸਵਾਰਥੀ ਜਿਹੇ ਹੋ। ਤੁਸੀਂ ਵੇਖੋ, ਮੋਢੇ ਨਾਲ ਮੋਢਾ ਲਾ ਕੇ ਖਲੋ ਜਾਂਦੇ ਆ ਔਰ ਇੰਨੀ ਵੱਡੀ ਬਿਪਤਾ ਨੂੰ ਵੀ ਇੱਕ ਮੇਲੇ ਦੇ ਰੂਪ 'ਚ ਤਬਦੀਲ ਕਰ ਦਿੰਦੇ ਆ। ਨਾ ਤਾਂ ਅਸੀਂ ਇਲੈਕਸ਼ਨ ਲੜਨੀ ਆ, ਨਾ ਸਾਨੂੰ ਕੋਈ ਫੰਡ ਆਉਂਦੇ ਆ। ਅਸੀਂ ਜੋ ਕੀਤਾ ਮਿਹਨਤ ਦੀ ਕਮਾਈ ਦਾ ਕਮਾਇਆ, ਠੀਕ ਆ। ਤੇ ਜੀ ਉਹਦੇ 'ਚੋਂ ਇਹ ਸੇਵਾ ਹੀ ਆ, ਠੀਕ ਆ। ਸੇਵਾ ਇਹ ਨਹੀਂ ਆ ਕਿ ਤੁਸੀਂ ਗੋਲਕਾਂ 'ਚ ਪੈਸੇ ਸਿੱਟੀ ਜਾਓ ਜਾਂ ਸੋ ਆਪਣੇ ਲੋਕਾਂ ਦੇ ਲਈ ਤੁਸੀਂ ਕਿਤੇ ਵੀ ਕੰਮ ਆ ਸਕੋ, ਤਾਂ ਮੈਨੂੰ ਲੱਗਦਾ ਕਿ ਇਸ ਤੋਂ ਖੂਬਸੂਰਤ ਕੋਈ ਚੀਜ਼ ਨਹੀਂ।
ਆਪਾਂ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬੀਅਤ ਦੀ, ਕਿਉਂਕਿ ਜੇ ਪੰਜਾਬ ਆ ਤਾਂ ਪੰਜਾਬੀ ਨੇ ਜੀ।
ਜੀ।
ਤੇ ਅੱਜ ਕੱਲ੍ਹ ਜਿਹੜੀ ਤਰਾਸਦੀ ਦੇ ਵਿੱਚੋਂ ਗੁਜ਼ਰ ਰਿਹਾ ਪੰਜਾਬ, ਤੁਹਾਨੂੰ ਪਤਾ ਉੱਥੇ ਫਲੱਡ ਆਏ ਨੇ, ਤੁਸੀਂ ਆਪਣੇ ਕੰਨੀਓਂ ਬਹੁਤ ਹਰਾ ਨਾਰਾ ਮਾਰਿਆ ਵੀ ਭਾਈ ਚਾਹੇ ਮਦਦ ਹੋਵੇ, ਫ੍ਰੀ ਸ਼ੋਅ, ਚੈਰਿਟੀ ਸ਼ੋਅ ਵੀ ਹੋਣ, ਚਾਹੇ ਫਸਲ ਵੀ ਸਿੱਟਣੀ ਪਵੇ, ਔਰ ਸਾਰੇ ਪੰਜਾਬੀ ਜਿੰਨੇ ਵੀ ਮੈਂ ਕਹਿੰਦਾ ਦੁਨੀਆ ਦੇ ਕੋਨੇ-ਕੋਨੇ ਤੇ ਵਸਦੇ, ਸਭ ਦੇ ਮਨਾਂ 'ਚ ਇਹੀ ਆ।
ਜੀ। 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 ਜੀ।
ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਵੀ ਜਿਹੜਾ ਪਾਣੀ ਜਦੋਂ ਆਉਂਦਾ, ਠੀਕ ਹੈ, ਇੱਕ ਹੈਗਾ ਤੁਹਾਡੇ ਏਰੀਏ, ਖਾਸ ਕਰਕੇ ਆਪਾਂ ਜੇ ਗੁਰਦਾਸਪੁਰ ਕੰਢੀ ਦਾ ਏਰੀਆ ਲਾ ਲਈਏ ਤੇ ਚਾਹੇ ਟਾਹਲੀ ਸਾਹਿਬ ਲਾ ਲਈਏ, ਬੜੀ ਜਗ੍ਹਾ ਜੀ, ਫਿਰੋਜ਼ਪੁਰ ਕੰਨੀ ਲਾ ਲਈਏ, ਕਿਵੇਂ ਦੇਖਦੇ ਹੋ ਉਹਨੂੰ ਜੀ ਹੁਣ ਜਿਹੜੇ ਹਾਲਾਤ ਤੁਹਾਡੇ ਹਿਸਾਬ ਨਾਲ?
ਜੀ। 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 ਦੇਖੋ, ਮੈਂ ਨਾ ਮੇਰਾ ਇਹ ਮੰਨਣਾ, ਭਾਵੇਂ ਉਹ ਕਿਸਾਨੀ ਅੰਦੋਲਨ ਸੀ, ਭਾਵੇਂ ਉਹ ਕਰੋਨਾ ਟਾਈਮ ਸੀ ਜਾਂ ਕੁਛ ਵੀ ਆ, ਜਦੋਂ ਤੁਸੀਂ ਕੋਈ ਪਬਲਿਕ ਫਿਗਰ ਬਣ ਜਾਂਦੇ ਹੋ ਨਾ, ਤਾਂ ਪਬਲਿਕ ਫਿਗਰ ਦਾ ਮਤਲਬ ਇਹੀ ਹੁੰਦਾ ਕਿ ਤੁਸੀਂ ਲੋਕਾਂ ਦੇ ਬਣ ਚੁੱਕੇ ਹੋ, ਠੀਕ ਆ। ਅਤੇ ਤੁਹਾਨੂੰ ਤੁਹਾਡੀ ਰੋਜ਼ੀ ਰੋਟੀ ਲਈ ਕਿੰਨਾ ਕੁ ਚਾਹੀਦਾ ਆ, ਹੈ ਨਾ? ਮਤਲਬ ਮੈਨੂੰ ਲੱਗਦਾ ਕਿ ਚੰਗੀ ਰੋਜ਼ੀ ਰੋਟੀ ਤੁਹਾਡੀ ਉਦੋਂ ਹੀ ਆ ਜਦੋਂ ਤੁਹਾਨੂੰ ਲੋਕ ਬੁਲਾਉਂਦੇ ਆ, ਲੋਕ ਤੁਹਾਨੂੰ ਸੁਣਦੇ ਆ। ਸੋ ਜੇ ਤੁਸੀਂ ਔਖੇ ਟਾਈਮ 'ਚ ਨਹੀਂ ਆਪਣੇ ਲੋਕਾਂ ਨਾਲ ਮਤਲਬ ਕੰਮ ਆਉਂਦੇ, ਉਹਨਾਂ ਦੀ ਸੇਵਾ 'ਚ ਨਹੀਂ ਹਾਜ਼ਰ ਹੁੰਦੇ, ਤਾਂ ਫਿਰ ਲੋਕ ਇਹ ਸਮਝਦੇ ਆ ਕਿ ਯਾਰ ਤੁਸੀਂ ਨਾ ਸਵਾਰਥੀ ਜਿਹੇ ਹੋ। ਮੈਨੂੰ ਲੱਗਦਾ ਕਿ ਪੰਜਾਬ ਬੜੀ ਪਵਿੱਤਰ ਅਤੇ ਬੜੀ ਪਾਵਰਫੁਲ ਧਰਤੀ ਆ, ਬੜੀ ਪੰਜਾਬੀਆਂ ਵਰਗੀ ਦੁਨੀਆ 'ਤੇ ਕੋਈ ਕੌਮ ਨਹੀਂ ਹੈਗੀ। ਮਤਲਬ ਇਹ ਵਾਹਿਦ ਇੱਕ ਕੌਮ ਆ, ਵਾਹਿਦ ਇੱਕ ਸਟੇਟ ਆ ਜਿਹੜੀ ਕਿਸੇ ਹੋਰ ਵੱਲ ਤੱਕਦੀ ਨਹੀਂ, ਜਿਹੜੀ ਕਿਸੇ ਦਾ ਆਸਰਾ ਭਾਲਦੀ ਨਹੀਂ। ਤੁਸੀਂ ਵੇਖੋ, ਮੋਢੇ ਨਾਲ ਮੋਢਾ ਲਾ ਕੇ ਖਲੋ ਜਾਂਦੇ ਆ ਔਰ ਇੰਨੀ ਵੱਡੀ ਬਿਪਤਾ ਨੂੰ ਵੀ ਇੱਕ ਮੇਲੇ ਦੇ ਰੂਪ 'ਚ ਤਬਦੀਲ ਕਰ ਦਿੰਦੇ ਆ। ਤੁਸੀਂ ਦੇਖੋ, ਦੁਨੀਆ ਉੱਥੇ ਟਰੱਕਾਂ ਦੇ ਟਰੱਕ ਰਾਸ਼ਨ ਪਹੁੰਚ ਗਏ। ਅਸੀਂ ਕੱਲ੍ਹ ਵੀ ਮੇਰੀ ਗੱਲ ਹੋਈ, ਅਸੀਂ ਪੁੱਛਿਆ ਕਿ ਕਿਹੜੀ ਚੀਜ਼ ਚਾਹੀਦੀ ਵੀ ਰਾਸ਼ਨ ਤਾਂ ਚਲੋ ਜਾ ਹੀ ਰਿਹਾ ਆ। ਸੋ ਮੈਨੂੰ ਲੱਗਦਾ ਕਿ ਇਹ ਤੋਂ ਬਾਅਦ ਹੁਣ ਜਿਹੜਾ 5, 7, 10 ਦਿਨਾਂ ਬਾਅਦ ਜਦੋਂ ਪਾਣੀ ਸੁੱਕਣੇ ਆ, ਜਦੋਂ ਖੇਤਾਂ 'ਚੋਂ ਜਿਹੜੇ ਖੇਤ ਹੁਣ ਇਸ ਟਾਈਮ ਬੰਜਰ ਹੋ ਜਾਣੇ ਆ, ਰੇਤ ਜਿਹੜੀ ਉਹਨਾਂ ਨੂੰ ਕੱਢਣ ਵੇਲੇ ਲੋੜ ਪੈਣੀ ਆ। ਸੋ ਮੈਨੂੰ ਲੱਗਦਾ ਕਿ ਪੰਜਾਬ ਦੇ ਨਾਲ, ਪੰਜਾਬੀਆਂ ਦੇ ਨਾਲ ਜਦੋਂ ਤੁਸੀਂ ਖੜ੍ਹੋਗੇ ਨਾ, ਤਾਂ ਫਿਰ ਉਹ ਲੋਕ ਤੁਹਾਨੂੰ ਬਹੁਤ ਪਿਆਰ ਦਿੰਦੇ ਔਰ ਸਾਨੂੰ ਦਿੱਤਾ ਵੀ ਆ। ਅਸੀਂ ਜੋ ਕੁਝ ਵੀ ਅੱਜ ਖਾ ਹੰਢਾ ਰਹੇ ਹਾਂ, ਕਮਾ ਰਹੇ ਹਾਂ, ਤਾਂ ਉਹ ਲੋਕਾਂ ਦਾ ਹੀ ਦਿੱਤਾ ਹੋਇਆ ਆ। ਸੋ ਆਪਣੇ ਲੋਕਾਂ ਲਈ ਜੇ ਤੁਸੀਂ ਦੇਖੋ, ਅਸੀਂ ਕਿਹੜਾ ਵੋਟਾਂ ਲੈਣੀਆਂ, ਨਾ ਤਾਂ ਅਸੀਂ ਇਲੈਕਸ਼ਨ ਲੜਨੀ ਆ, ਨਾ ਸਾਨੂੰ ਕੋਈ ਫੰਡ ਆਉਂਦੇ ਆ। ਅਸੀਂ ਜੋ ਕੀਤਾ ਮਿਹਨਤ ਦੀ ਕਮਾਈ ਦਾ ਕਮਾਇਆ, ਠੀਕ ਆ।
ਅਤੇ ਜੀ ਉਹਦੇ 'ਚੋਂ ਇਹ ਸੇਵਾ ਹੀ ਆ, ਠੀਕ ਆ। ਸੇਵਾ ਇਹ ਨਹੀਂ ਆ ਕਿ ਤੁਸੀਂ ਗੋਲਕਾਂ 'ਚ ਪੈਸੇ ਸਿੱਟੀ ਜਾਓ ਜਾਂ ਸੋ ਆਪਣੇ ਲੋਕਾਂ ਦੇ ਲਈ ਤੁਸੀਂ ਕਿਤੇ ਵੀ ਕੰਮ ਆ ਸਕੋ, ਤਾਂ ਮੈਨੂੰ ਲੱਗਦਾ ਕਿ ਇਸ ਤੋਂ ਖੂਬਸੂਰਤ ਕੋਈ ਚੀਜ਼ ਨਹੀਂ। ਔਰ ਲੋਕ ਤੁਹਾਡੇ ਤੋਂ ਆਸ ਵੀ ਕਰਦੇ ਆ। ਲੋਕ ਹਮੇਸ਼ਾ, ਲੋਕਾਂ ਨੂੰ ਪਤਾ ਹੁੰਦਾ ਕਿ ਕਿਹੜੇ ਬੰਦੇ ਯਾਰ ਕੰਮ ਆਉਣਗੇ, ਕਿਹੜੇ ਬੰਦੇ ਖੜ੍ਹਨਗੇ। ਸੋ ਅਸੀਂ ਤਾਂ ਹਮੇਸ਼ਾ ਮਹਾਰਾਜ ਦਾ ਸ਼ੁਕਰ ਕੀਤਾ ਕਿ ਮਹਾਰਾਜ ਨੇ ਸਾਨੂੰ ਇੰਨੀ ਕਿਰਪਾ ਦਿੱਤੀ ਆ, ਬਖਸ਼ਿਸ਼ ਦਿੱਤੀ ਆ ਕਿ ਆਪਣੇ ਲੋਕਾਂ ਲਈ ਖੜ੍ਹਦੇ ਹਾਂ। ਸੋ ਜਿੰਨੇ ਜੋਗੇ ਹੈਗੇ ਆ ਕਰਾਂਗੇ ਜੀ।